ਪੇਸ਼ ਹੈ ਬਰਾੜ ਜੈਸੀ ਦੀ ਕਹਾਣੀ 'ਭੂਆ'। ਭੂਆ ਮੇਰੇ ਪਾਏ ਸੂਟਾਂ ਨੂੰ ਫੜ-ਫੜ ਦੇਖਦੀ ਤੇ ਪੁੱਛਦੀ ਕਿ ਕਿੱਥੋਂ ਲਿਆ ਇਹ? ਮੈਂ ਵੀ ਸੁਰਮੇ ਵਾਲੀਆਂ ਅੱਖਾਂ 'ਚ ਚਮਕ ਲਿਆ ਮੂੰਹ ਮਠਾਰ-ਮਠਾਰ ਕੇ ਦੱਸਣਾ ਕਿ ਭੂਆ ਜੀ, ਫਲਾਣੀ ਦੁਕਾਨ ਤੋਂ ਇੰਨੇ ਦਾ ਲਿਆ। ਭੂਆ ਨੇ ਹਰ ਵਾਰ ਦੀ ਤਰ੍ਹਾਂ ਇੱਕੋ ਡਾਇਲਾਗ ਮਾਰਨਾ ਕਿ ਮੇਰੇ ਆਉਂਦਾ ਹੁੰਦਾ ਤਾਂ ਮੈਂ ਵੀ ਮੰਗ ਲੈਂਦੀ, ਕਿਸੇ ਵਿਆਹ ਸ਼ਾਦੀ 'ਤੇ ਪਾ ਲੈਂਦੀ। ਭੂਆ ਇਹ ਗੱਲ ਕਰਦੀ-ਕਰਦੀ ਪਿਛਲੇ ਵੇਲੇ ਚਲੀ ਜਾਂਦੀ ਕਿ ਤੁਹਾਡੇ ਪਿਓ ਨੇ ਸਾਨੂੰ ਤਾਂ ਕਦੀ ਸਜਰਨ ਸਵਰਨ ਨਹੀਂ ਦਿੱਤਾ ਸੀ। ਕਦੇ ਵਿਆਹ ਸ਼ਾਦੀ ਸੁਰਮਾ ਪਾ ਲੈਣਾ ਤਾਂ ਕੌੜਨ ਲੱਗਦਾ ਤੇ ਰੁਆ-ਰੁਆ ਕੇ ਸਾਰਾ ਮੂੰਹ ਧੁਆ ਦੇਣਾ। ਜੇ ਕਦੇ ਸੂਟ ਦਾ ਗੂੜ੍ਹਾ ਰੰਗ ਸਵਾ ਲੈਣਾ ਤਾਂ ਸੂਟ ਇਕੱਠਾ ਕਰ ਪੜਛੱਤੇ 'ਤੇ ਸੁੱਟ ਦਿੰਦਾ ਸੀ। ਇੱਕ ਸ਼ੀਸ਼ਿਆਂ ਵਾਲਾ ਸੂਟ ਬਣਾਇਆ ਸੀ ਤੇ ਬਾਈ ਨੇ ਉਹ ਸੂਟ ਕਦੇ ਨਹੀਂ ਪਾਉਣ ਦਿੱਤਾ। ਪਿਆ ਪਿਆ ਉਹ ਸੂਟ ਪੇਟੀ 'ਚ ਉੱਲੀ ਲੱਗ ਗਈ। ਕੇਰਾਂ ਨਾਲ ਦੇ ਪਿੰਡ 'ਚ ਮੇਰੇ ਨਾਲ ਪੜ੍ਹਦੀ ਕੁੜੀ ਦਾ ਵਿਆਹ ਸੀ ਤੇ ਅਸੀਂ ਤਿਆਰ ਹੋ ਕੇ ਬੱਸ ਚੜ੍ਹਨ ਲੱਗੀਆਂ ਤਾਂ ਇਹ ਖੇਤੋਂ ਹੀ ਆਇਆ ਸੀ। ਬੱਸ ਵਾਲੇ ਨੂੰ ਹਾਕਾਂ ਮਾਰ-ਮਾਰ ਕੇ ਰੋਕ ਲਿਆ ਤੇ ਸਾਨੂੰ ਬੱਸ 'ਚੋਂ ਉਤਾਰ ਲਿਆਇਆ। ਨਾਲੇ ਬੀਬੀ ਨੂੰ ਲੋਹੜੇ ਦਾ ਲੜਿਆ ਕਿ ਕੁੜੀਆਂ ਅਵਾਰਾ ਹੋ ਜਾਣੀਆਂ। ਇੰਨਾ ਕੁ ਕਹਿ ਭੂਆ ਮੇਰੇ ਪਾਏ ਸੁਰਮੇ ਨੂੰ ਘੂਰਦੀ, ਫਿਰ ਕਹਿੰਦੀ ਕਿ ਹੁਣ ਤਾਂ ਬਥੇਰਾ ਫਰਕ ਪੈ ਗਿਆ ਬਾਈ ਦਾ, ਸਾਡੇ ਤਾਂ ਸਾਹ ਸੂਤ ਲੈਂਦਾ ਸੀ ਬਾਈ। ਮੈਂ ਭੂਆ ਦੇ ਸ਼ਿਕਵਿਆਂ ਨੂੰ ਮਿਹਣੇ ਜਿਹੇ ਸਮਝਦੀ ਤੇ ਮੈਨੂੰ ਭੂਆ ਐਵੇਂ ਗੱਲਾਂ ਕਰਦੀ ਜਮਾਂ ਚੰਗੀ ਨਾ ਲੱਗਦੀ। ਮੈਂ ਭੂਆ ਨੂੰ ਮੰਜੇ 'ਤੇ ਇਕੱਲੀ ਬੈਠੀ ਛੱਡ ਬਹਾਨਾ ਜਿਹਾ ਬਣਾ ਕਮਰੇ 'ਚ ਚਲੀ ਜਾਂਦੀ। ਹੁਣ ਕਈ ਸਾਲਾਂ ਬਾਅਦ ਇੰਗਲੈਂਡ ਤੋਂ ਮੈਂ ਸਿੱਧਾ ਪੇਕੇ ਘਰ ਆਈ ਤੇ ਚੌਦਾਂ ਕੁ ਸਾਲ ਦੀ ਮੇਰੀ ਭਤੀਜੀ ਨੇ ਕੈਪਰੀ ਨਾਲ ਕਰੌਪ ਟੌਪ ਪਾਇਆ ਹੋਇਆ ਸੀ। ਉਹ ਮੇਰੇ ਵੱਲ ਭੱਜੀ ਆਈ ਤੇ ਮੈਨੂੰ ਘੁੱਟ ਕੇ ਜੱਫੀ ਪਾਈ ਉਹਨੇ। ਬਹੁਤ ਮੋਹ ਆਇਆ ਉਹਦਾ, ਪਰ ਉਹਦੇ ਕੱਪੜੇ ਪਾਏ ਕੱਪੜੇ ਮੈਨੂੰ ਪਹਿਲੀ ਨਜ਼ਰੇ ਚੰਗੇ ਨਹੀਂ ਲੱਗੇ। ਪੁਰਾਣਾ ਵੇਲਾ ਯਾਦ ਆ ਗਿਆ ਕਿ ਜਦੋਂ ਕਾਲਜ ਟੂਰ 'ਤੇ ਜਾਣ ਲੱਗੇ ਮੈਂ ਸ਼ਹਿਰੋਂ ਜੀਨ ਟੌਪ ਖਰੀਦ ਲਿਆਈ ਸੀ ਤੇ ਜਦ ਜਾਣ ਵੇਲੇ ਪਾਇਆ ਤਾਂ ਵੀਰਾ ਕਲੇਸ਼ ਪਾ ਕੇ ਬੈਠ ਗਿਆ ਸੀ ਕਿ ਜਾਂ ਤਾਂ ਟੂਰ 'ਤੇ ਜਾਏਂਗੀ ਜਾਂ ਫਿਰ ਜੀਨ ਟੌਪ ਪਾਏਂਗੀ। ਹਾਰ ਕੇ ਜੀਨ ਬਦਲ ਕੇ ਸੂਟ ਪਾ ਕੇ ਗਈ। ਉਹ ਦਿਨ ਇੰਨਾ ਠੱਠ ਕੀਤਾ ਵੀਰੇ ਨੇ ਕਿ ਵਿਆਹ ਹੋਣ ਤੀਕ ਕਦੇ ਜੀਨ ਪਾਉਣ ਦਾ ਸੋਚਿਆ ਵੀ ਨਹੀਂ। ਭਤੀਜੀ ਨੂੰ ਦੇਖ ਭੂਆ ਵਾਲੀ ਥਾਂ 'ਤੇ ਅੱਜ ਮੈਂ ਖੜ੍ਹੀ ਸੀ। ਪਰ ਮੈਂ ਸਭ ਅੰਦਰੋਂ ਅੰਦਰ ਪੀ ਲਿਆ। ਰਾਤ ਨੂੰ ਭਤੀਜੀ ਨੇ ਆਪਦੇ ਕੱਪੜੇ ਕੱਢ ਕੇ ਦਿੱਤੇ ਕਿ ਭੂਆ ਜੀ, ਤੁਸੀਂ ਮੇਰਾ ਨਾਈਟ ਸੂਟ ਪਾ ਲਓ। ਮੈਂ ਅੰਦਰ ਭੜਾਸ ਦੱਬਦੀ ਨੇ ਕਿਹਾ ਕਿ ਨਾ ਪੁੱਤ, ਮੈਨੂੰ ਸੂਟ 'ਚ ਕੰਫਰਟੇਬਲ ਲੱਗਦਾ। ਵੀਰੇ ਨੂੰ ਸ਼ਾਇਦ ਉਹ ਗੱਲ ਯਾਦ ਨਾ ਹੋਵੇ, ਪਰ ਧੀਆਂ ਪੇ ਅੰਦਰ ਪੇਕਿਆਂ ਦੀਆਂ ਗੱਲਾਂ ਘਰ ਪਾ ਕੇ ਬੈਠ ਜਾਂਦੀਆਂ ਨੇ। ਅਗਲੇ ਦਿਨ ਭੂਆ ਦੇ ਪਿੰਡ ਮਿਲਣ ਜਾਣਾ ਸੀ ਤੇ ਮੈਂ ਰਸਤੇ ਪੈਂਦੇ ਸ਼ਹਿਰ ਤੋਂ ਭੂਆ ਲਈ ਸੋਹਣੇ ਸੋਹਣੇ ਪੰਜ ਸੂਟ ਖਰੀਦ ਲਏ, ਕਿਉਂਕਿ ਭੂਆ ਦਾ ਦਰਦ ਹੀ ਇੰਨੇ ਸਾਲਾਂ ਬਾਅਦ ਸਮਝ ਆਇਆ ਸੀ। ਘਰ ਪੁੱਜੇ ਤਾਂ ਦੇਖਿਆ ਭੂਆ ਨੂੰ ਅਧਰੰਗ ਹੋਣ ਕਰਕੇ ਮਸੀਂ ਬੋਲਿਆ ਜਾਂਦਾ ਸੀ।
ਉਹਨੇ ਸਾਨੂੰ ਪਹਿਚਾਣ ਤਾਂ ਲਿਆ, ਪਰ ਕੁਝ ਨਾ ਬੋਲੀ ਤੇ ਮੇਰੇ ਪਾਏ ਸੂਟ ਨੂੰ ਉਸੇ ਗਹੁ ਨਾਲ ਦੇਖ ਰਹੀ ਸੀ, ਜਿਵੇਂ ਪੁੱਛਣਾ ਚਾਹੁੰਦੀ ਹੋਵੇ, ਕਿੱਥੋਂ ਬਣਵਾਇਆ, ਕਿੰਨੇ ਦਾ ਲਿਆ। ਮੈਂ ਭੂਆ ਨੂੰ ਲਿਫ਼ਾਫ਼ੇ 'ਚੋਂ ਕੱਢ ਸੂਟ ਦਿਖਾਏ ਤਾਂ ਭੂਆ ਨੇ ਅੱਖਾਂ ਭਰ ਲਈਆਂ। ਉਸ ਦਿਨ ਭਾਰੇ ਮਨ ਨਾਲ ਭੂਆ ਦੇ ਪਿੰਡੋਂ ਆਏ, ਜਦੋਂ ਦਾ ਭੂਆ ਦੀ ਨੂੰਹ ਨੇ ਦੱਸਿਆ ਕਿ ਹਫ਼ਤਾ ਮਸਾਂ ਹੀ ਕੱਟੂ ਬੇਜੀ। ਚੌਥੇ ਦਿਨ ਖ਼ਬਰ ਆਈ ਕਿ ਭੂਆ ਪੂਰੀ ਹੋ ਗਈ। ਐਵੇਂ ਲੱਗਾ ਜਿਵੇਂ ਮੇਰਾ ਕੋਈ ਹਿੱਸਾ ਕੱਟਿਆ ਗਿਆ ਹੋਵੇ। ਭੂਆ ਦੇ ਪਿੰਡ ਪੁੱਜੇ ਤਾਂ ਦੇਖਿਆ ਕਿ ਮੇਰੇ ਦਿੱਤੇ ਸੂਟਾਂ 'ਚੋਂ ਮਸਟਰਡ ਸੂਟ, ਜਿਹਤੇ ਛੋਟੇ-ਛੋਟੇ ਸ਼ੀਸ਼ੇ ਲੱਗੇ ਸਨ, ਉਹ ਭੂਆ ਦੇ ਪਾਇਆ ਹੋਇਆ ਸੀ। ਭੂਆ ਦੀ ਨੂੰਹ ਦੱਸਣ ਲੱਗੀ ਕਿ ਉਸ ਦਿਨ ਤੁਹਾਡੇ ਜਾਣ ਤੋਂ ਮਗਰੋਂ ਹੀ ਇਸ਼ਾਰੇ ਕਰਨ ਲੱਗੀ ਇਸ਼ਾਰੇ ਕਰ ਕਰ ਕਹਿਣ ਲੱਗੇ ਸੀ ਕਿ ਇਹ ਸੂਟ ਪਾਉਣਾ, ਅਸੀਂ ਸਿਉਣਾ ਦਿੱਤਾ ਸੀ, ਪਰ ਜਦੋਂ ਸਿਉਂ ਕੇ ਆਇਆ ਤਾਂ ਉਹ ਪੂਰੇ ਹੋ ਗਏ। ਅਸੀਂ ਸੋਚਿਆ ਕਿ ਇਹੀ ਪਾ ਦਈਏ, ਉਹਨਾਂ ਦੀ ਇੱਛਾ ਪੂਰੀ ਹੋ ਜਾਏਗੀ। ਮੇਰਾ ਦਿਲ ਕਰ ਰਿਹਾ ਸੀ ਕਿ ਭੂਆ ਨੂੰ ਰੱਬ ਤੋਂ ਖੋਹ ਲਿਆਵਾਂ ਤੇ ਉਸ ਨਾਲ ਰੱਜ-ਰੱਜ ਗੱਲਾਂ ਕਰਾਂ, ਸੂਟਾਂ ਦੀਆਂ, ਮੇਰੇ ਬਾਪ ਦੀਆਂ। ਭੂਆ ਦੀਆਂ ਬੰਦ ਅੱਖਾਂ ਦੇਖ ਮੇਰੀ ਕਿੰਨੀ ਵਾਰ ਭੁੱਬ ਨਿਕਲੀ।